ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਵਪਾਰੀ ਰਹਿੰਦਾ ਸੀ। ਉਸਨੇ ਬਹੁਤ ਮਿਹਨਤ ਕਰਕੇ 300 ਅਸ਼ਰਫੀਆਂ ਜੋੜੀਆਂ ਸਨ। ਇੱਕ ਦਿਨ ਉਸ ਵਪਾਰੀ ਨੇ ਆਪਣੇ ਇਕਲੌਤੇ ਬੇਟੇ ਰਹਿਮਾਨ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, "ਪੁੱਤਰ, ਹੁਣ ਤੂੰ ਜਵਾਨ ਹੋ ਗਿਆ ਹੈ ਤੇ ਮੈਂ ਬੁੱਢਾ ਹੋ ਚੁੱਕਾ ਹਾਂ। ਮੈਂ ਚਾਹੁੰਦਾ ਹਾਂ ਕਿ ਮਰਨ ਤੋਂ ਪਹਿਲਾਂ ਮੈਂ ਤੈਨੂੰ ਵਪਾਰ ਦਾ ਕੰਮ ਸਿਖਾ ਦਿਆਂ। ਤੂੰ ਕੱਲ੍ਹ ਹੀ ਵਪਾਰੀਆਂ ਦੇ ਕਾਫਲੇ ਵਿੱਚ ਚਲਾ ਜਾ। ਮੈਂ ਤੈਨੂੰ 100 ਅਸ਼ਰਫੀਆਂ ਦਿੰਦਾ ਹਾਂ। ਬਸ ਧਿਆਨ ਰੱਖੀਂ ਕਿ ਤੂੰ ਇਸ ਰਕਮ ਨੂੰ ਫਜ਼ੂਲ ਦੀਆਂ ਚੀਜ਼ਾਂ ਉੱਤੇ ਖਰਚ ਨਾ ਕਰੀਂ। ਇਸ ਨਾਲ ਚੰਗੀਆਂ-ਚੰਗੀਆਂ ਚੀਜ਼ਾਂ ਖਰੀਦ ਕੇ ਲਿਆਈਂ ਤਾਂ ਕਿ ਉਹਨਾਂ ਨੂੰ ਇੱਥੇ ਲਿਆ ਕੇ ਚੰਗੇ ਭਾਅ ਤੇ ਵੇਚਿਆ ਜਾ ਸਕੇ। ਰਹਿਮਾਨ ਦੀ ਉਮਰ ਅਜੇ 18 ਕੁ ਸਾਲ ਹੀ ਹੋਈ ਸੀ। ਉਹ ਬੜਾ ਨੇਕ ਤੇ ਹੁਸ਼ਿਆਰ ਮੁੰਡਾ ਸੀ, ਪਰ ਵਪਾਰ ਦਾ ਉਸ ਨੂੰ ਕੋਈ ਸ਼ੌਂਕ ਨਹੀਂ ਸੀ। ਉਸ ਦੀ ਇੱਛਾ ਸੀ ਕਿ ਉਹ ਕੋਈ ਅਜਿਹਾ ਹੁਨਰ ਸਿੱਖ ਲਵੇ ਜਿਸ ਹੁਨਰ ਦੇ ਸਿਰ ਤੇ ਉਹ ਸਾਰੀ ਜ਼ਿੰਦਗੀ ਗੁਜ਼ਾਰ ਸਕੇ। ਪਰ ਜਦੋਂ ਉਸ ਦੇ ਬੁੱਢੇ ਬਾਪ ਨੇ ਉਸ ਨੂੰ ਵਪਾਰ ਦਾ ਕੰਮ ਅਪਣਾਉਣ ਨੂੰ ਕਿਹਾ ਤਾਂ ਉਸ ਨਾਲ ਬਹਿਸ ਕਰਨ ਦੀ ਹਿੰਮਤ ਨਾ ਹੋ ਪਾਈ। ਇਸ ਲਈ ਉਸ ਨੇ ਅਸ਼ਰਫੀਆਂ ਲੈ ਲਈਆਂ ਤੇ ਅਗਲੇ ਦਿਨ ਹੀ ਵਪਾਰੀਆਂ ਦੇ ਕਾਫਲੇ ਨਾਲ ਸਫ਼ਰ ਉੱਤੇ ਚੱਲ ਪਿਆ। ਕਈ ਦਿਨਾਂ ਮਗਰੋਂ ਵਪਾਰੀਆਂ ਦਾ ਇਹ ਕਾਫਲਾ ਇੱਕ ਸ਼ਹਿਰ ਪਹੁੰਚਿਆ ਅਤੇ ਇੱਕ ਸਰਾਂ ਵਿੱਚ ਠਹਿਰਿਆ। ਉਸ ਸ਼ਹਿਰ ਵਿੱਚ ਇੱਕ ਵੱਡਾ ਸਾਰਾ ਪਾਰਕ ਸੀ। ਉਸੇ ਰਾਤ ਰਹਿਮਾਨ ਉਸ ਪਾਰਕ ਦੀ ਸੈਰ ਕਰਨ ਗਿਆ। ਉੱਥੇ ਪਹੁੰਚ ਕੇ ਉਸਨੇ ਦੇਖਿਆ ਕਿ ਹਜ਼ਾਰਾਂ ਬਲਬ ਜਗਮਗਾ ਰਹੇ ਹਨ। ਸਾਰਾ ਪਾਰਕ ਚਾਨਣ ਨਾਲ ਚਮਕ ਰਿਹਾ ਹੈ। ਇੱਕ ਪਾਸੇ ਦਰਖਤਾਂ ਹੇਠਾਂ ਇੱਕ ਇਮਾਰਤ ਹੈ ਜੋ ਚਾਰੇ ਪਾਸਿਓਂ ਖੁੱਲ੍ਹੀ ਹੋਈ ਹੈ। ਉਸ ਦਾ ਫਰਸ਼ ਸੰਗਮਰਮਰ ਦਾ ਬਣਿਆ ਹੋਇਆ ਹੈ। ਫਰਸ਼ ਤੇ ਕਾਲੀਨ ਵਿਛਿਆ ਹੋਇਆ ਹੈ। ਉਸ ਉੱਤੇ ਥਾਂ-ਥਾਂ ਤੇ ਸੋਨੇ ਚਾਂਦੀ ਨਾਲ ਜੜੀਆਂ ਹੋਈਆਂ ਮੇਜ਼ਾਂ ਰੱਖੀਆਂ ਹੋਈਆਂ ਸਨ। ਇੱਕੋ ਜਿਹੇ ਕੱਪੜੇ ਪਾਏ 100 ਤੋਂ ਵਧੇਰੇ ਨੌਜਵਾਨ ਟੋਲੀਆਂ ਬਣਾ ਕੇ ਉਹਨਾਂ ਮੇਜ਼ਾਂ ਦੇ ਆਲੇ-ਦੁਆਲੇ ਬੈਠੇ ਸਨ ਅਤੇ ਉਹਨਾਂ ਚਿਣੀਆਂ ਹੋਈਆਂ ਚੀਜ਼ਾਂ ਨੂੰ ਇੱਧਰ-ਉੱਧਰ ਸਰਕਾ ਰਹੇ ਸਨ। ਉਸ ਜਗ੍ਹਾ ਨੂੰ ਆਲੇ-ਦੁਆਲੇ ਤੋਂ ਲੋਹੇ ਦੇ ਜੰਗਲੇ ਲਾ ਕੇ ਪਾਰਕ ਤੋਂ ਅਲੱਗ ਕੀਤਾ ਹੋਇਆ ਸੀ। ਰਹਿਮਾਨ ਜੰਗਲੇ ਕੋਲ ਖੜ੍ਹਾ ਹੋ ਕੇ ਬੜੀ ਹੈਰਾਨੀ ਨਾਲ ਤਮਾਸ਼ਾ ਦੇਖਣ ਲੱਗਾ। ਕਈ ਘੰਟੇ ਲੰਘ ਗਏ। ਬੁੱਤ ਬਣਿਆ ਖੜ੍ਹਾ ਰਹਿਮਾਨ ਅਜੀਬੋ-ਗਰੀਬ ਤਮਾਸ਼ਾ ਦੇਖ ਰਿਹਾ ਸੀ। ਅੰਤ ਵਿੱਚ ਪਾਰਕ ਦੀ ਦੇਖਭਾਲ ਕਰਨ ਵਾਲੇ ਇੱਕ ਆਦਮੀ ਨੇ ਉਸ ਨੂੰ ਦੇਖ ਲਿਆ ਅਤੇ ਉਸ ਦੇ ਕੋਲ ਆ ਕੇ ਪੁੱਛਿਆ, "ਤੁਸੀਂ ਇੱਥੇ ਕਿਉਂ ਖੜ੍ਹੇ ਹੋ? ਆਖਿਰ ਕਿਹੜੀ ਗੱਲ ਤੇ ਹੈਰਾਨ ਹੋ?" ਰਹਿਮਾਨ ਨੇ ਪੁੱਛਿਆ ਕਿ ਇਹ ਲੋਕ ਕੌਣ ਹਨ ਅਤੇ ਕੀ ਕਰ ਰਹੇ ਹਨ? ਉਸ ਆਦਮੀ ਨੇ ਦੱਸਿਆ ਕਿ ਇਹ ਨੌਜਵਾਨ ਸ਼ਤਰੰਜਬਾਜ਼ੀ ਦੀ ਕਲਾ ਸਿੱਖ ਰਹੇ ਹਨ। ਰਹਿਮਾਨ ਨੇ ਬੜੀ ਉਤਸੁਕਤਾ ਨਾਲ ਪੁੱਛਿਆ ਕਿ ਕੀ ਮੈਂ ਇਸ ਵਿੱਚ ਸ਼ਾਮਿਲ ਹੋ ਸਕਦਾ ਹਾਂ?
ਉਸ ਆਦਮੀ ਨੇ ਜਵਾਬ ਦਿੱਤਾ ਕਿ ਹਾਂ, ਤੁਸੀਂ ਵੀ ਸ਼ਾਮਿਲ ਹੋ ਸਕਦੇ ਹੋ, ਪਰ ਤੁਹਾਨੂੰ ਇਸ ਲਈ 100 ਅਸ਼ਰਫੀਆਂ ਦੇਣੀਆਂ ਪੈਣਗੀਆਂ। ਰਹਿਮਾਨ ਨੇ ਵਪਾਰ ਕਰਨ ਲਈ ਜੋ 100 ਅਸ਼ਰਫੀਆਂ ਆਪਣੇ ਪਿਤਾ ਤੋਂ ਲਿਆਂਦੀਆਂ ਸਨ, ਉਹ ਉਹਨਾਂ ਨੂੰ ਦੇ ਕੇ ਉਹ ਸ਼ਤਰੰਜਬਾਜ਼ੀ ਦੇ ਸਕੂਲ ਵਿੱਚ ਦਾਖਲ ਹੋ ਗਿਆ। ਥੋੜ੍ਹੇ ਹੀ ਦਿਨਾਂ ਵਿੱਚ ਉਹ ਸ਼ਤਰੰਜ ਖੇਡਣ ਵਿੱਚ ਇੰਨਾ ਮਾਹਰ ਹੋ ਗਿਆ ਕਿ ਆਪਣੇ ਉਸਤਾਦਾਂ ਤੋਂ ਵੀ ਅੱਗੇ ਨਿਕਲਣ ਲੱਗਾ। ਇੱਕ ਸਾਲ ਬਾਅਦ ਸ਼ਤਰੰਜਬਾਜ਼ੀ ਦੀ ਸਿਖਲਾਈ ਪੂਰੀ ਹੋ ਗਈ ਅਤੇ ਨੌਜਵਾਨ ਸਕੂਲ ਛੱਡ ਕੇ ਆਪਣੇ ਆਪਣੇ ਘਰਾਂ ਨੂੰ ਜਾਣ ਲੱਗੇ। ਪਰ ਰਹਿਮਾਨ ਉਦਾਸ ਹੋ ਕੇ ਸੋਚਣ ਲੱਗਾ ਕਿ ਮੈਂ ਹੁਣ ਬਿਨਾਂ ਪੈਸਿਆਂ ਦੇ ਘਰ ਕਿਵੇਂ ਜਾਵਾਂਗਾ। ਉਸਤਾਦ ਨੂੰ ਉਸ ਉੱਤੇ ਰਹਿਮ ਆ ਗਿਆ ਤੇ ਉਸਨੇ ਇੱਕ ਅਸ਼ਰਫੀ ਦੇ ਕੇ ਉਸ ਨੂੰ ਕਾਫਲੇ ਨਾਲ ਘਰ ਤੋਰ ਦਿੱਤਾ। ਰਹਿਮਾਨ ਖਾਲੀ ਹੱਥ ਘਰ ਪਰਤ ਆਇਆ, ਜਿਸ ਕਰਕੇ ਉਸ ਦੇ ਬਾਪ ਨੂੰ ਬੜਾ ਦੁੱਖ ਹੋਇਆ। ਉਸ ਤੋਂ ਬਾਅਦ ਇੱਕ ਸਾਲ ਲੰਘ ਗਿਆ, ਉਹ ਘਰ ਹੀ ਰਿਹਾ। ਇੱਕ ਦਿਨ ਉਸ ਦੇ ਬਾਪ ਨੇ ਰਹਿਮਾਨ ਨੂੰ ਫਿਰ ਆਪਣੇ ਕੋਲ ਬੁਲਾਇਆ ਤੇ ਉਸਨੇ ਰਹਿਮਾਨ ਨੂੰ ਬਹੁਤ ਨਸੀਹਤਾਂ ਦਿੱਤੀਆਂ ਤੇ 100 ਅਸ਼ਰਫੀਆਂ ਦੇ ਕੇ ਉਸ ਨੂੰ ਸੌਦਾਗਰਾਂ ਦੇ ਇੱਕ ਕਾਫਲੇ ਨਾਲ ਭੇਜ ਦਿੱਤਾ। ਸੌਦਾਗਰਾਂ ਦਾ ਇਹ ਕਾਫਲਾ ਫੇਰ ਉਸੇ ਸ਼ਹਿਰ ਵਿੱਚ ਆਇਆ। ਰਹਿਮਾਨ ਨੇ ਇਸ ਵਾਰ ਦਿਲ ਵਿੱਚ ਧਾਰ ਰੱਖਿਆ ਸੀ ਕਿ ਹੁਣ ਅਸ਼ਰਫੀਆਂ ਬੇਕਾਰ ਦੀਆਂ ਚੀਜ਼ਾਂ ਵਿੱਚ ਖਰਚ ਨਹੀਂ ਕਰੇਗਾ। ਉਸੇ ਦਿਨ ਸ਼ਾਮ ਨੂੰ ਉਹ ਸੈਰ ਕਰਨ ਲਈ ਨਿਕਲਿਆ ਤੇ ਘੁੰਮਦੇ-ਘੁੰਮਦੇ ਉਹ ਉਸੇ ਪਾਰਕ ਵਿੱਚ ਪਹੁੰਚ ਗਿਆ। ਪਾਰਕ ਦੇ ਅੰਦਰ ਕੋਈ ਪਿਆਰਾ ਜਿਹਾ ਗੀਤ ਸੁਣਾਈ ਦੇ ਰਿਹਾ ਸੀ। ਅੰਦਰ ਜਾਣ ਤੇ ਰਹਿਮਾਨ ਨੇ ਦੇਖਿਆ ਕਿ ਜਿਸ ਜਗ੍ਹਾ ਇੱਕ ਸਾਲ ਪਹਿਲਾਂ ਉਸਨੇ ਸ਼ਤਰੰਜਬਾਜ਼ੀ ਦੀ ਕਲਾ ਸਿੱਖੀ ਸੀ, ਉੱਥੇ ਬਹੁਤ ਸਾਰੇ ਨੌਜਵਾਨ ਬੈਠੇ ਵੱਖ-ਵੱਖ ਬਾਜੇ ਵਜਾਉਣਾ ਸਿੱਖ ਰਹੇ ਹਨ। ਉਸ ਨੂੰ ਆਪਣੇ ਬਾਪ ਦੀਆਂ ਸਾਰੀਆਂ ਨਸੀਹਤਾਂ ਭੁੱਲ ਗਈਆਂ। 100 ਦੀਆਂ 100 ਅਸ਼ਰਫੀਆਂ ਉਸਨੇ ਜੇਬ ਵਿੱਚੋਂ ਕੱਢ ਕੇ ਸਕੂਲ ਚਲਾਉਣ ਵਾਲਿਆਂ ਦੇ ਹਵਾਲੇ ਕਰ ਦਿੱਤੀਆਂ ਅਤੇ ਸਾਜ਼ ਵਜਾਉਣੇ ਸਿੱਖਣ ਲੱਗਾ। ਇੱਕ ਸਾਲ ਮਗਰੋਂ ਸਿਖਲਾਈ ਖਤਮ ਹੋ ਗਈ ਤੇ ਸਕੂਲ ਬੰਦ ਹੋ ਗਿਆ। ਹੁਣ ਰਹਿਮਾਨ ਫਿਰ ਸੋਚਣ ਲੱਗਾ ਕਿ ਹੁਣ ਘਰ ਪਿਤਾ ਜੀ ਕੋਲ ਕੀ ਮੂੰਹ ਲੈ ਕੇ ਜਾਵੇਗਾ। ਉਸ ਉੱਤੇ ਤਰਸ ਖਾ ਕੇ ਉਸਤਾਦ ਨੇ ਉਸ ਨੂੰ 2 ਅਸ਼ਰਫੀਆਂ ਦੇ ਦਿੱਤੀਆਂ ਤੇ ਉਸ ਨੂੰ ਵਪਾਰੀਆਂ ਦੇ ਇੱਕ ਕਾਫਲੇ ਨਾਲ ਘਰ ਭੇਜ ਦਿੱਤਾ। ਰਹਿਮਾਨ ਵਾਪਸ ਘਰ ਆ ਗਿਆ। ਉਸ ਨੂੰ ਖਾਲੀ ਹੱਥ ਦੇਖ ਕੇ ਬੁੱਢੇ ਪਿਤਾ ਨੂੰ ਬਹੁਤ ਗੁੱਸਾ ਆਇਆ। ਉਸ ਨੇ ਰਹਿਮਾਨ ਨੂੰ ਬਹੁਤ ਝਿੜਕਿਆ। ਇੱਕ ਸਾਲ ਹੋਰ ਲੰਘ ਗਿਆ। ਕੁਝ ਸਮੇਂ ਬਾਅਦ ਰਹਿਮਾਨ ਦੇ ਪਿਤਾ ਨੇ ਫੇਰ ਰਹਿਮਾਨ ਨੂੰ ਆਪਣੇ ਕੋਲ ਸੱਦਿਆ। ਉਸਨੇ ਉਸ ਨੂੰ 100 ਅਸ਼ਰਫੀਆਂ ਦੇ ਕੇ ਕਿਹਾ, ਦੇਖ ਪੁੱਤਰਾ, ਜੇ ਤੂੰ ਇਹਨਾਂ 100 ਅਸ਼ਰਫੀਆਂ ਨੂੰ ਵੀ ਇੱਧਰ-ਉੱਧਰ ਉਡਾ ਦਿੱਤਾ ਤਾਂ ਅਸੀਂ ਬਿਲਕੁਲ ਕੰਗਾਲ ਹੋ ਜਾਵਾਂਗੇ, ਰੋਟੀ ਦੇ ਇੱਕ-ਇੱਕ ਟੁਕੜੇ ਨੂੰ ਵੀ ਤਰਸ ਜਾਵਾਂਗੇ। ਇਸ ਵਾਰ ਰਹਿਮਾਨ ਨੇ ਸਹੁੰ ਖਾ ਕੇ ਕਿਹਾ ਕਿ ਹੁਣ ਮੈਂ ਫਜ਼ੂਲ ਦੀ ਖਰਚੀ ਬਿਲਕੁਲ ਨਹੀਂ ਕਰਾਂਗਾ, ਸਾਰੀ ਰਕਮ ਨਾਲ ਚੰਗਾ ਜਿਹਾ ਮਾਲ ਖਰੀਦ ਕੇ ਲਿਆਵਾਂਗਾ। ਰਹਿਮਾਨ ਦੇ ਪਿਤਾ ਨੂੰ ਕੁਝ ਤਸੱਲੀ ਜਿਹੀ ਹੋਈ ਤੇ ਉਸਨੇ ਰਹਿਮਾਨ ਨੂੰ ਕਾਫਲੇ ਨਾਲ ਫੇਰ ਸ਼ਹਿਰ ਭੇਜ ਦਿੱਤਾ।
ਰਹਿਮਾਨ ਫੇਰ ਉਸ ਵੱਡੇ ਸ਼ਹਿਰ ਵਿੱਚ ਪਹੁੰਚਿਆ। ਸ਼ਹਿਰ ਵਿੱਚ ਜਦੋਂ ਉਹ ਉਸ ਜਾਣੇ ਪਹਿਚਾਣੇ ਬਾਗ ਕੋਲੋਂ ਲੰਘਣ ਲੱਗਾ ਤਾਂ ਉਸਨੇ ਸੋਚਿਆ ਕਿ ਚਲੋ ਇੱਕ ਨਜ਼ਰ ਬਾਗ ਨੂੰ ਦੇਖ ਲਈਏ। ਉਸਨੇ ਦੇਖਿਆ ਕਿ ਉਸ ਸੰਗਮਰਮਰ ਦੇ ਚਬੂਤਰੇ ਉੱਤੇ, ਜਿੱਥੇ ਉਸਨੇ ਸ਼ਤਰੰਜ ਖੇਡਣਾ ਤੇ ਸਾਜ਼ ਵਜਾਉਣਾ ਸਿੱਖਿਆ ਸੀ, ਬਹੁਤ ਸਾਰੇ ਨੌਜਵਾਨ ਉੱਥੇ ਪੜ੍ਹਨ ਲਿਖਣ ਦਾ ਸਬਕ ਲੈ ਰਹੇ ਹਨ। ਉਸਨੇ ਸੋਚਿਆ ਕਿ ਸ਼ਤਰੰਜ ਅਤੇ ਬਾਜੇ ਵਜਾਉਣਾ ਤਾਂ ਮੈਂ ਸਿੱਖ ਗਿਆ ਹਾਂ, ਪਰ ਮੈਨੂੰ ਲਿਖਣਾ ਪੜ੍ਹਨਾ ਤਾਂ ਆਉਂਦਾ ਹੀ ਨਹੀਂ। ਭਾਵੇਂ ਕੰਗਾਲ ਹੀ ਕਿਉਂ ਨਾ ਹੋ ਜਾਵਾਂ, ਮੈਂ ਲਿਖਣਾ ਪੜ੍ਹਨਾ ਜ਼ਰੂਰ ਸਿੱਖਾਂਗਾ। ਇਹ ਸੋਚ ਕੇ ਉਸਨੇ ਆਪਣੀਆਂ 100 ਅਸ਼ਰਫੀਆਂ ਕੱਢ ਕੇ ਦੇ ਦਿੱਤੀਆਂ ਅਤੇ ਉਹਨਾਂ ਨਾਲ ਬੈਠ ਕੇ ਲਿਖਣਾ ਪੜ੍ਹਨਾ ਸਿੱਖਣ ਲੱਗਾ। ਪਹਿਲਾਂ ਦੀ ਤਰ੍ਹਾਂ ਇਸ ਵਾਰ ਵੀ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ ਗਿਆ ਅਤੇ ਥੋੜ੍ਹੇ ਹੀ ਦਿਨਾਂ ਵਿੱਚ ਤਾਲੀਮ ਹਾਸਲ ਕਰ ਲਈ। ਪਰ ਇਸ ਵਾਰ ਫਿਰ ਉਹੀ ਸਵਾਲ ਖੜ੍ਹਾ ਹੋਇਆ ਕਿ ਪੈਸਿਆਂ ਬਿਨਾਂ ਹੁਣ ਉਹ ਘਰ ਕਿਵੇਂ ਜਾਵੇਗਾ। ਉਸਤਾਦ ਨੇ ਉਸ ਨੂੰ ਫਿਰ ਆਪਣੇ ਕੋਲੋਂ 3 ਅਸ਼ਰਫੀਆਂ ਦੇ ਦਿੱਤੀਆਂ ਤੇ ਉਸ ਨੂੰ ਇੱਕ ਕਾਫਲੇ ਨਾਲ ਘਰ ਭੇਜ ਦਿੱਤਾ। ਪਰ ਹੁਣ ਖਾਲੀ ਹੱਥ ਘਰ ਪਰਤਣ ਦੀ ਉਸ ਦੀ ਹਿੰਮਤ ਨਾ ਹੋਈ। ਇੱਕ ਸੌਦਾਗਰ ਦੂਰ ਕਿਸੇ ਸ਼ਹਿਰ ਜਾ ਰਿਹਾ ਸੀ ਅਤੇ ਆਪਣਾ ਸਾਰਾ ਸਮਾਨ ਊਠਾਂ ਤੇ ਲਦਵਾ ਰਿਹਾ ਸੀ। ਰਹਿਮਾਨ ਉਸ ਸੌਦਾਗਰ ਕੋਲ ਨੌਕਰੀ ਤੇ ਲੱਗ ਗਿਆ। ਮੂੰਹ ਹਨੇਰੇ ਕਾਫਲਾ ਚੱਲ ਪਿਆ। ਰਾਹੀ ਦਿਨ ਰਾਤ ਲਗਾਤਾਰ ਚੱਲਦੇ ਰਹੇ, ਪਰ ਰਾਸਤੇ ਵਿੱਚ ਕਿਤੇ ਪਾਣੀ ਦਿਖਾਈ ਨਾ ਦਿੱਤਾ। ਚਲਦੇ ਚਲਦੇ ਆਖਰ ਉਹ ਇੱਕ ਖੂਹ ਤੱਕ ਪਹੁੰਚੇ। ਖੂਹ ਬਹੁਤ ਡੂੰਘਾ ਸੀ ਤੇ ਉਸ ਵਿੱਚ ਥੋੜ੍ਹਾ ਜਿਹਾ ਪਾਣੀ ਸੀ। ਆਪਣੇ ਮਾਲਕ ਦੇ ਕਹਿਣ ਉੱਤੇ ਰਹਿਮਾਨ ਕਿਸੇ ਤਰ੍ਹਾਂ ਉਸ ਖੂਹ ਵਿੱਚ ਹੇਠਾਂ ਉਤਰ ਗਿਆ। ਉਸਨੇ ਮਸ਼ਕ ਵਿੱਚ ਪਾਣੀ ਭਰ ਲਿਆ। ਉਹ ਉੱਤੇ ਚੜ੍ਹਨ ਦੀ ਸੋਚ ਹੀ ਰਿਹਾ ਸੀ ਕਿ ਅਚਾਨਕ ਖੂਹ ਦੀ ਕੰਧ ਵਿੱਚ ਬਣੇ ਇੱਕ ਛੋਟੇ ਜਿਹੇ ਦਰਵਾਜ਼ੇ ਉੱਤੇ ਉਸ ਦੀ ਨਜ਼ਰ ਪਈ। ਉਸਨੇ ਮਸ਼ਕ ਉੱਥੇ ਹੀ ਰੱਖ ਦਿੱਤੀ ਅਤੇ ਦਰਵਾਜ਼ੇ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਅੰਦਰ ਝਾਕਿਆ। ਉਸਨੇ ਦੇਖਿਆ ਕਿ ਇੱਕ ਵੱਡਾ ਸਾਰਾ ਰੋਸ਼ਨੀ ਨਾਲ ਭਰਿਆ ਹੋਇਆ ਕਮਰਾ ਹੈ। ਫਰਸ਼ ਉੱਤੇ ਕਾਲੀਨ ਵਿਛਿਆ ਹੋਇਆ ਹੈ, ਜਿਸ ਉੱਤੇ ਇੱਕ ਬੁੱਢਾ ਆਦਮੀ ਆਪਣਾ ਸਿਰ ਝੁਕਾਈ ਬਹੁਤ ਉਦਾਸ ਬੈਠਾ ਹੈ ਅਤੇ ਉਸ ਦੇ ਹੱਥ ਵਿੱਚ ਇੱਕ ਵਾਇਲਨ ਹੈ। ਇਹ ਸਭ ਦੇਖ ਕੇ ਰਹਿਮਾਨ ਜਰਾ ਵੀ ਨਾ ਘਬਰਾਇਆ। ਉਹ ਹੌਲੀ-ਹੌਲੀ ਬੁੱਢੇ ਦੇ ਕੋਲ ਗਿਆ ਅਤੇ ਉਸ ਹੱਥੋਂ ਵਾਇਲਨ ਲੈ ਕੇ ਉਸ ਨੂੰ ਵਜਾਉਣ ਲੱਗਿਆ। ਤਾਰਾਂ ਦੀ ਪਿਆਰੀ ਜਿਹੀ ਟੁਣਕਾਣ ਤੇ ਗੀਤ ਸੁਣ ਕੇ ਬੁੱਢੇ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਕਿਸੇ ਵੱਡੀ ਤਸੱਲੀ ਨਾਲ ਡੂੰਘਾ ਸਾਹ ਲਿਆ। ਉਹ ਬੁੱਢਾ ਆਦਮੀ ਰਹਿਮਾਨ ਦੇ ਕੋਲ ਆਇਆ ਤੇ ਉਸ ਦੇ ਸਿਰ ਉੱਪਰ ਪਿਆਰ ਨਾਲ ਹੱਥ ਫੇਰਦੇ ਹੋਏ ਪੁੱਛਿਆ ਕਿ ਤੂੰ ਕਿੱਥੋਂ ਆਇਆ ਹੈ? ਰਹਿਮਾਨ ਨੇ ਉਸ ਨੂੰ ਸਾਰਾ ਕਿੱਸਾ ਸੁਣਾਇਆ। ਫਿਰ ਉਸ ਨੂੰ ਕਾਫਲਾ ਯਾਦ ਆ ਗਿਆ। ਰਹਿਮਾਨ ਉੱਥੋਂ ਜਾਣ ਲੱਗਿਆ, ਪਰ ਬੁੱਢੇ ਨੇ ਉਸ ਨੂੰ ਰੋਕ ਕੇ ਕਿਹਾ, ਤੇਰੀ ਸਭ ਤੋਂ ਵੱਡੀ ਇੱਛਾ ਕੀ ਹੈ? ਮੈਂ ਤੇਰੇ ਖਾਤਰ ਸਭ ਕੁਝ ਕਰਨ ਨੂੰ ਤਿਆਰ ਹਾਂ। ਰਹਿਮਾਨ ਬੁੱਢੇ ਵੱਲ ਬੜੀ ਹੈਰਾਨੀ ਨਾਲ ਵੇਖਣ ਲੱਗਿਆ। ਬੁੱਢੇ ਨੇ ਦੱਸਿਆ ਕਿ ਮੇਰਾ ਇਕਲੌਤਾ ਬੇਟਾ ਮਰ ਗਿਆ ਹੈ। ਮੈਂ ਉਸ ਦੇ ਗਮ ਵਿੱਚ ਡੁੱਬਾ ਖੁਦ ਵੀ ਮਰਨ ਲਈ ਤਿਆਰ ਹੋ ਗਿਆ ਸਾਂ।
ਕਿਸੇ ਤਰ੍ਹਾਂ ਆਪਣਾ ਦੁੱਖ ਦੂਰ ਕਰਨ ਲਈ ਮੈਂ ਇਹ ਵਾਇਲਨ ਚੁੱਕ ਲਈ, ਪਰ ਇਸ ਨੂੰ ਵਜਾਉਣਾ ਮੈਨੂੰ ਨਹੀਂ ਆਉਂਦਾ ਸੀ। ਜੇ ਤੂੰ ਨਾ ਆਉਂਦਾ ਤਾਂ ਹੁਣ ਨੂੰ ਮੇਰੀ ਜਾਨ ਨਿਕਲ ਗਈ ਹੁੰਦੀ। ਤੇਰੇ ਜਾਦੂ ਭਰੇ ਗੀਤ ਨੇ ਮੇਰੀ ਜਾਨ ਬਚਾ ਲਈ ਹੈ। ਤੂੰ ਚਾਹੇ ਤਾਂ ਮੇਰੀ ਸਾਰੀ ਦੌਲਤ ਲੈ ਸਕਦਾ ਹੈ। ਰਹਿਮਾਨ ਨੇ ਕਿਹਾ ਕਿ ਬਸ ਖੂਹ ਚੋਂ ਨਿਕਲਣ ਵਿੱਚ ਮੇਰੀ ਮਦਦ ਕਰ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਬੁੱਢੇ ਜਾਦੂਗਰ ਨੇ ਇੱਕ ਸੋਨੇ ਨਾਲ ਭਰਿਆ ਥੈਲਾ ਰਹਿਮਾਨ ਨੂੰ ਦੇ ਕੇ ਕਿਹਾ ਕਿ ਆਪਣੀਆਂ ਅੱਖਾਂ ਬੰਦ ਕਰੋ। ਰਹਿਮਾਨ ਨੇ ਆਪਣੀਆਂ ਅੱਖਾਂ ਮੀਚ ਲਈਆਂ ਤੇ ਇੱਕ ਪਲ ਮਗਰੋਂ ਜਦੋਂ ਉਸਨੇ ਅੱਖਾਂ ਖੋਲ੍ਹੀਆਂ ਤਾਂ ਦੇਖਿਆ ਕਿ ਉਹ ਜ਼ਮੀਨ ਤੇ ਖੜ੍ਹਾ ਹੈ। ਉਹ ਕਦਮਾਂ ਦੇ ਨਿਸ਼ਾਨ ਦੇਖਦਾ ਹੋਇਆ ਕਾਫਲੇ ਤੱਕ ਪਹੁੰਚ ਗਿਆ। ਸਾਰੇ ਬੜੇ ਹੈਰਾਨ ਹੋਏ ਤੇ ਪੁੱਛਣ ਲੱਗੇ ਕਿ ਤੂੰ ਖੂਹ ਚੋਂ ਬਾਹਰ ਕਿਵੇਂ ਨਿਕਲਿਆ? ਰਹਿਮਾਨ ਨੇ ਉਹਨਾਂ ਨੂੰ ਸਾਰਾ ਹਾਲ ਸੁਣਾ ਦਿੱਤਾ ਅਤੇ ਸੋਨੇ ਨਾਲ ਭਰਿਆ ਥੈਲਾ ਵੀ ਉਹਨਾਂ ਨੂੰ ਦਿਖਾਇਆ। ਕਾਫਲੇ ਦੇ ਮਾਲਕ ਦੇ ਦਿਲ ਵਿੱਚ ਬੇਈਮਾਨੀ ਆ ਗਈ। ਉਸਨੇ ਕਾਗਜ਼ ਕਲਮ ਕੱਢ ਕੇ ਇੱਕ ਖੱਤ ਲਿਖਿਆ ਤੇ ਉਸ ਨੂੰ ਲਿਫਾਫੇ ਵਿੱਚ ਬੰਦ ਕਰਕੇ ਲਿਫਾਫਾ ਰਹਿਮਾਨ ਨੂੰ ਦਿੰਦੇ ਹੋਏ ਉਸਨੇ ਕਿਹਾ ਕਿ ਮੇਰੀ ਇੱਕ ਬੇਟੀ ਹੈ ਜੋ ਬਹੁਤ ਹੀ ਖੂਬਸੂਰਤ ਹੈ। ਮੈਂ ਉਸ ਦਾ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਤੂੰ ਜਲਦੀ ਨਾਲ ਮੇਰੇ ਘਰ ਚਲਾ ਜਾ ਤੇ ਮੇਰੇ ਪਹੁੰਚਣ ਤੱਕ ਵਿਆਹ ਦੀ ਪੂਰੀ ਤਿਆਰੀ ਕਰ ਲੈ। ਆਪਣਾ ਸੋਨੇ ਦਾ ਥੈਲਾ ਸੰਭਾਲ ਕੇ ਰੱਖੀਂ। 3 ਦਿਨਾਂ ਦੇ ਅੰਦਰ ਮੈਂ ਘਰ ਪਹੁੰਚ ਜਾਵਾਂਗਾ। ਉਸਨੇ ਰਹਿਮਾਨ ਨੂੰ ਇੱਕ ਚੰਗਾ ਜਿਹਾ ਘੋੜਾ ਦੇ ਕੇ ਰਾਹ ਦੱਸ ਦਿੱਤਾ। ਰਹਿਮਾਨ ਉਸ ਘੋੜੇ ਉੱਪਰ ਸਵਾਰ ਹੋ ਕੇ ਚਲਾ ਗਿਆ। ਰਹਿਮਾਨ ਬਹੁਤ ਦੇਰ ਤੱਕ ਬਿਨਾਂ ਰੁਕੇ ਚੱਲਦਾ ਗਿਆ। ਫਿਰ ਇੱਕ ਥਾਂ ਰੁਕ ਕੇ ਆਰਾਮ ਕਰਨ ਲੱਗਾ। ਬੈਠੇ-ਬੈਠੇ ਉਸਨੇ ਸੋਚਿਆ ਕਿ ਮੈਂ ਅਸ਼ਰਫੀਆਂ ਦੇ ਕੇ ਲਿਖਣਾ ਪੜ੍ਹਨਾ ਸਿੱਖਿਆ ਹੈ। ਇਹ ਸੋਚ ਕੇ ਉਸਨੇ ਖੱਤ ਕੱਢਿਆ ਤੇ ਉਸ ਨੂੰ ਖੋਲ੍ਹ ਕੇ ਪੜ੍ਹਨ ਲੱਗ ਗਿਆ। ਖੱਤ ਨੂੰ ਪੜ੍ਹਦਿਆਂ ਸਾਰ ਉਹ ਘਬਰਾ ਗਿਆ। ਖੱਤ ਵਿੱਚ ਲਿਖਿਆ ਸੀ, ਮੇਰੀ ਪਿਆਰੀ ਪਤਨੀ, ਮੈਂ ਸੋਨੇ ਨਾਲ ਭਰਿਆ ਹੋਇਆ ਇੱਕ ਥੈਲਾ ਤੈਨੂੰ ਭੇਜ ਰਿਹਾ ਹਾਂ। ਉਹ ਇਸ ਨੌਕਰ ਦੇ ਕੋਲ ਹੈ। ਧੋਖਾ ਦੇਣ ਲਈ ਮੈਂ ਇਸ ਨੂੰ ਕਿਹਾ ਹੈ ਕਿ ਤੇਰੇ ਨਾਲ ਆਪਣੀ ਬੇਟੀ ਦਾ ਵਿਆਹ ਕਰਵਾ ਦਿਆਂਗਾ। ਤੂੰ ਇਸ ਤੋਂ ਸੋਨੇ ਦਾ ਥੈਲਾ ਫੜ ਲਈਂ ਤੇ ਫਿਰ ਇਸ ਦਾ ਸਿਰ ਕਟਵਾ ਦੇਈਂ। ਰਹਿਮਾਨ ਨੇ ਇਹ ਖੱਤ ਪਾੜ ਕੇ ਸੁੱਟ ਦਿੱਤਾ ਅਤੇ ਇਸ ਦੇ ਬਦਲੇ ਵਿੱਚ ਇੱਕ ਦੂਜਾ ਖੱਤ ਲਿਖਿਆ ਜੋ ਇਸ ਤਰ੍ਹਾਂ ਸੀ, ਮੇਰੀ ਬੇਗਮ, ਇਸ ਪਿਆਰੇ ਮਹਿਮਾਨ ਦਾ ਚੰਗੀ ਤਰ੍ਹਾਂ ਸਵਾਗਤ ਕਰਨਾ ਅਤੇ ਇਸ ਦੇ ਨਾਲ ਆਪਣੀ ਬੇਟੀ ਦਾ ਵਿਆਹ ਕਰਵਾ ਦੇਣਾ। ਮੈਨੂੰ ਆਉਣ ਵਿੱਚ ਥੋੜ੍ਹਾ ਸਮਾਂ ਲੱਗੇਗਾ। ਮੇਰੇ ਆਉਣ ਦੀ ਉਡੀਕ ਕੀਤੇ ਬਿਨਾਂ ਫੌਰਨ ਵਿਆਹ ਕਰ ਦੇਣਾ। ਰਹਿਮਾਨ ਨੇ ਇਸ ਖੱਤ ਨੂੰ ਲਿਫਾਫੇ ਵਿੱਚ ਬੰਦ ਕਰਕੇ ਜੇਬ ਵਿੱਚ ਪਾ ਲਿਆ ਅਤੇ ਅੱਗੇ ਚੱਲ ਪਿਆ। ਉਸਨੇ ਸ਼ਹਿਰ ਪਹੁੰਚ ਕੇ ਉਸ ਸੌਦਾਗਰ ਦਾ ਘਰ ਲੱਭ ਲਿਆ। ਉਸਨੇ ਆਪਣੇ ਕੋਲ ਲਿਖਿਆ ਖੱਤ ਉਸ ਦੀ ਪਤਨੀ ਦੇ ਹਵਾਲੇ ਕਰ ਦਿੱਤਾ। ਖੱਤ ਪੜ੍ਹ ਕੇ ਸੌਦਾਗਰ ਦੀ ਪਤਨੀ ਨੇ ਉਸ ਦਾ ਬੜਾ ਸਵਾਗਤ ਕੀਤਾ ਅਤੇ ਉਸ ਦੀ ਦਿਲ ਖੋਲ੍ਹ ਕੇ ਖਾਤਰਦਾਰੀ ਕੀਤੀ।
ਅਗਲੇ ਹੀ ਦਿਨ ਸੌਦਾਗਰ ਦੀ ਪਤਨੀ ਨੇ ਬੜੀ ਧੂਮ-ਧਾਮ ਨਾਲ ਰਹਿਮਾਨ ਦਾ ਵਿਆਹ ਆਪਣੀ ਬੇਟੀ ਨਾਲ ਕਰ ਦਿੱਤਾ। ਤੀਜੇ ਦਿਨ ਸਵੇਰ ਹੁੰਦਿਆਂ ਹੀ ਰਹਿਮਾਨ ਆਪਣੇ ਘੋੜੇ ਤੇ ਸਵਾਰ ਹੋ ਕੇ ਚਲਾ ਗਿਆ। ਜਾਂਦੇ ਸਮੇਂ ਉਸਨੇ ਨੌਕਰਾਂ ਨੂੰ ਹਦਾਇਤਾਂ ਦਿੱਤੀਆਂ, ਮੈਂ ਵਪਾਰ ਦੇ ਸਿਲਸਿਲੇ ਵਿੱਚ ਬਾਹਰ ਜਾ ਰਿਹਾ ਹਾਂ। ਰਾਤ ਨੂੰ ਕੋਈ ਵੀ ਆਵੇ ਤਾਂ ਦਰਵਾਜ਼ਾ ਨਾ ਖੋਲ੍ਹਣਾ। ਜੇ ਕੋਈ ਕੰਧ ਟੱਪ ਕੇ ਅੰਦਰ ਆ ਜਾਏ ਤਾਂ ਉਸ ਨੂੰ ਫੜ ਲੈਣਾ ਅਤੇ ਚੰਗੀ ਤਰ੍ਹਾਂ ਉਸ ਦਾ ਕੁਟਾਪਾ ਚਾੜ੍ਹਨਾ। ਤੁਹਾਡੇ ਮਾਲਕ ਦਾ ਇਹੋ ਹੁਕਮ ਹੈ। ਰਾਤ ਨੂੰ ਸੌਦਾਗਰ ਆਪਣੇ ਕਾਫਲੇ ਨਾਲ ਆਪਣੇ ਘਰ ਪਹੁੰਚਿਆ ਅਤੇ ਦਰਵਾਜ਼ਾ ਖੜਕਾਇਆ। ਉਹ ਬੜੀ ਦੇਰ ਤੱਕ ਦਰਵਾਜ਼ਾ ਖੜਕਾਉਂਦਾ ਰਿਹਾ, ਪਰ ਕਿਸੇ ਨੇ ਦਰਵਾਜ਼ਾ ਨਾ ਖੋਲ੍ਹਿਆ। ਸੌਦਾਗਰ ਨੂੰ ਮਜਬੂਰਨ ਕੰਧ ਟੱਪ ਕੇ ਵਿਹੜੇ ਵਿੱਚ ਆਉਣਾ ਪਿਆ। ਉੱਧਰ ਨੌਕਰ ਇਸੇ ਝਾਕ ਵਿੱਚ ਖੜ੍ਹੇ ਸਨ। ਉਹਨਾਂ ਨੇ ਫੌਰਨ ਉਸ ਨੂੰ ਫੜ ਲਿਆ ਤੇ ਬਿਨਾਂ ਦੇਖੇ ਕੁਟਾਪਾ ਚਾੜ੍ਹਨਾ ਸ਼ੁਰੂ ਕਰ ਦਿੱਤਾ। ਸੌਦਾਗਰ ਬਹੁਤ ਦੇਰ ਤੱਕ ਬੇਹੋਸ਼ ਪਿਆ ਰਿਹਾ। ਸੌਦਾਗਰ ਨੂੰ ਹੋਸ਼ ਆਈ ਤਾਂ ਕਿਸੇ ਤਰ੍ਹਾਂ ਆਪਣੇ ਕਮਰੇ ਤੱਕ ਪਹੁੰਚਿਆ। ਉਹ ਆਪਣੀ ਪਤਨੀ ਨੂੰ ਪੁੱਛਣ ਲੱਗਾ, ਕੋਈ ਮੇਰਾ ਖੱਤ ਲੈ ਕੇ ਆਇਆ ਸੀ? ਉਸ ਦਾ ਤੂੰ ਕੀ ਕੀਤਾ? ਪਤਨੀ ਨੇ ਕਿਹਾ ਕਿ ਮੈਂ ਤੁਹਾਡਾ ਹੁਕਮ ਪੂਰਾ ਕਰ ਦਿੱਤਾ ਹੈ। ਸੌਦਾਗਰ ਨੇ ਕਿਹਾ, ਤੇ ਉਹ ਸੋਨੇ ਭਰਿਆ ਥੈਲਾ ਕਿੱਥੇ ਹੈ? ਕਿਹੜਾ ਸੋਨੇ ਦਾ ਥੈਲਾ? ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਉਸ ਦੀ ਪਤਨੀ ਬੜੀ ਹੈਰਾਨ ਹੋਈ। ਮੈਂ ਖੱਤ ਵਿੱਚ ਲਿਖ ਕੇ ਦਿੱਤਾ ਸੀ ਨਾ ਕਿ ਖੱਤ ਲੈ ਕੇ ਆਉਣ ਵਾਲੇ ਨੂੰ ਮਾਰ ਸੁੱਟਣਾ ਤੇ ਸੋਨੇ ਨਾਲ ਭਰਿਆ ਥੈਲਾ ਉਸ ਤੋਂ ਲੈ ਲੈਣਾ। ਉਸ ਦੀ ਪਤਨੀ ਨੇ ਹੈਰਾਨੀ ਨਾਲ ਕਿਹਾ, ਜੀ ਤੁਹਾਨੂੰ ਇਹ ਕੀ ਹੋ ਗਿਆ ਹੈ? ਤੁਸੀਂ ਹੋਸ਼ ਵਿੱਚ ਤਾਂ ਹੋ? ਭਲਾ ਕੋਈ ਆਪਣੇ ਜਵਾਈ ਨੂੰ ਮਾਰ ਸੁੱਟਦਾ ਹੈ? ਜਵਾਈ? ਕਾਹਦਾ ਜਵਾਈ? ਸੌਦਾਗਰ ਘਬਰਾ ਗਿਆ। ਪਤਨੀ ਨੇ ਕਿਹਾ, ਜੀ ਹਾਂ, ਤੁਹਾਡੀ ਬੇਟੀ ਦਾ ਘਰ ਵਾਲਾ। 2 ਦਿਨ ਹੋ ਗਏ ਨੇ, ਤੁਹਾਡੇ ਕਹਿਣ ਅਨੁਸਾਰ ਮੈਂ ਉਸ ਦਾ ਵਿਆਹ ਕਰ ਦਿੱਤਾ ਹੈ। ਸੌਦਾਗਰ ਨੇ ਆਪਣੇ ਮੱਥੇ ਤੇ ਹੱਥ ਮਾਰਿਆ ਤੇ ਆਪਣੀ ਪਤਨੀ ਤੇ ਨੌਕਰਾਂ ਨੂੰ ਝਾੜਦਾ ਹੋਇਆ ਉਹਨਾਂ ਨੂੰ ਗਾਲਾਂ ਕੱਢਣ ਲੱਗਾ ਤੇ ਫਿਰ ਉਸਨੇ ਆਪਣੇ ਜਵਾਈ ਬਾਰੇ ਪੁੱਛਿਆ ਕਿ ਉਹ ਆਪ ਕਿੱਥੇ ਹੈ? ਨੌਕਰਾਂ ਨੇ ਦੱਸਿਆ ਕਿ ਉਹ ਤਾਂ ਸਵੇਰੇ ਹੀ ਘੋੜੇ ਤੇ ਸਵਾਰ ਹੋ ਕੇ ਬਾਹਰ ਚਲਾ ਗਿਆ ਹੈ ਤੇ ਸਾਨੂੰ ਕਹਿ ਕੇ ਗਿਆ ਹੈ ਕਿ ਕੋਈ ਵੀ ਰਾਤ ਨੂੰ ਆਵੇ ਤਾਂ ਦਰਵਾਜ਼ਾ ਨਹੀਂ ਖੋਲ੍ਹਣਾ ਤੇ ਜੇ ਕੋਈ ਕੰਧ ਟੱਪ ਕੇ ਅੰਦਰ ਆਏ ਤਾਂ ਉਹਦਾ ਕੁਟਾਪਾ ਚਾੜ੍ਹ ਦੇਣਾ। ਸੌਦਾਗਰ ਸਮਝ ਗਿਆ ਕਿ ਉਸ ਨੂੰ ਆਪਣੇ ਕੀਤੇ ਦੀ ਸਜ਼ਾ ਮਿਲ ਗਈ ਹੈ ਤੇ ਉਸਨੇ ਆਪਣੇ ਜਵਾਈ ਨਾਲ ਸੁਲ੍ਹਾ ਕਰਨ ਦਾ ਫੈਸਲਾ ਕਰ ਲਿਆ। ਰਹਿਮਾਨ ਚਲਦੇ ਚਲਦੇ ਇੱਕ ਵੱਡੇ ਸ਼ਹਿਰ ਵਿੱਚ ਪਹੁੰਚਿਆ। ਬਾਜ਼ਾਰ ਵਿੱਚ ਇੱਕ ਆਦਮੀ ਹੋਕਾ ਦੇ ਰਿਹਾ ਸੀ, ਓਏ ਲੋਕੋ ਸੁਣੋ, ਫੇਰ ਨਾ ਕਹਿਣਾ ਸੁਣਿਆ ਨਹੀਂ। ਜੇ ਕੋਈ ਸ਼ਤਰੰਜ ਦਾ ਮਾਹਰ ਹੋਵੇ ਤੇ ਵੱਡਾ ਖਜ਼ਾਨਾ ਜਿੱਤਣਾ ਚਾਹੇ ਤਾਂ ਸ਼ਾਹੀ ਮਹਿਲ ਵਿੱਚ ਪਹੁੰਚ ਜਾਵੇ। ਜਿਹੜਾ ਵੀ ਕੋਈ ਬਾਦਸ਼ਾਹ ਨੂੰ ਸ਼ਤਰੰਜ ਵਿੱਚ ਹਰਾਵੇਗਾ, ਉਸ ਨੂੰ ਬਾਦਸ਼ਾਹ ਆਪਣਾ ਸਾਰਾ ਰਾਜ ਦੇ ਕੇ ਆਪਣੇ ਤਖਤ ਉੱਪਰ ਬਿਠਾ ਦੇਵੇਗਾ। ਪਰ ਜੇ ਬਾਦਸ਼ਾਹ ਬਾਜੀ ਜਿੱਤ ਗਿਆ ਤਾਂ ਉਸ ਬੰਦੇ ਦਾ ਸਿਰ ਕੱਟ ਦਿੱਤਾ ਜਾਵੇਗਾ। ਰਹਿਮਾਨ ਸ਼ਤਰੰਜ ਵਿੱਚ ਬਹੁਤ ਮਾਹਰ ਸੀ। ਉਹ ਆਪਣੇ ਉਸਤਾਦਾਂ ਨੂੰ ਵੀ ਹਰਾ ਦਿੰਦਾ ਸੀ। ਰਹਿਮਾਨ ਨੇ ਬਾਦਸ਼ਾਹ ਨਾਲ ਬਾਜੀ ਖੇਡਣ ਦਾ ਫੈਸਲਾ ਕਰ ਲਿਆ, ਪਰ ਇਸ ਵਿੱਚ ਖਤਰਾ ਬਹੁਤ ਸੀ। ਉਸ ਦੀ ਜਾਨ ਵੀ ਜਾ ਸਕਦੀ ਸੀ।
ਫਿਰ ਵੀ ਰਹਿਮਾਨ ਬਾਦਸ਼ਾਹ ਦੇ ਮਹਿਲ ਵਿੱਚ ਪਹੁੰਚ ਗਿਆ ਅਤੇ ਬਾਦਸ਼ਾਹ ਨਾਲ ਖੇਡਣ ਲਈ ਰਾਜ਼ੀ ਹੋ ਗਿਆ। ਬਾਦਸ਼ਾਹ ਤੇ ਰਹਿਮਾਨ ਵਿਚਕਾਰ ਸ਼ਤਰੰਜ ਦੀ ਬਾਜ਼ੀ ਸ਼ੁਰੂ ਹੋਈ। ਸ਼ੁਰੂਆਤ ਤੋਂ ਹੀ ਬਾਦਸ਼ਾਹ ਨੇ ਅਜਿਹੀਆਂ ਚਾਲਾਂ ਚੱਲੀਆਂ ਕਿ ਰਹਿਮਾਨ ਦੇ ਪੈਰ ਉਖੜ ਗਏ। ਬਾਦਸ਼ਾਹ ਜਿੱਤ ਰਿਹਾ ਸੀ, ਰਹਿਮਾਨ ਘਬਰਾਇਆ ਹੋਇਆ ਸੀ, ਪਰ ਉਸਨੇ ਹਾਰ ਨਾ ਮੰਨੀ। ਉਹ ਬਾਦਸ਼ਾਹ ਦੀ ਹਰ ਚਾਲ ਦਾ ਜਵਾਬ ਦਿੰਦਾ ਰਿਹਾ ਤੇ ਅਖੀਰ ਰਹਿਮਾਨ ਨੇ ਐਸੀ ਚਾਲ ਖੇਡੀ ਕਿ ਬਾਦਸ਼ਾਹ ਨੂੰ ਪਤਾ ਹੀ ਨਾ ਲੱਗਾ ਕਿ ਉਹ ਕਿਵੇਂ ਹਾਰ ਗਿਆ। ਦੇਖਣ ਵਾਲੇ ਸਾਰੇ ਹੈਰਾਨ ਰਹਿ ਗਏ। ਸਭ ਪਾਸੇ ਰਹਿਮਾਨ ਦੇ ਹੁਨਰ ਦੇ ਚਰਚੇ ਹੋ ਗਏ। ਬਾਦਸ਼ਾਹ ਨੇ ਆਪਣਾ ਤਖਤ ਰਹਿਮਾਨ ਦੇ ਹਵਾਲੇ ਕਰ ਦਿੱਤਾ ਅਤੇ ਝੁੱਕ ਕੇ ਉਸ ਨੂੰ ਕਿਹਾ ਕਿ ਲੈ, ਹੁਣ ਤੂੰ ਬਾਦਸ਼ਾਹ ਬਣ ਗਿਆ ਹੈ, ਤਖਤ ਉੱਪਰ ਬੈਠ ਜਾ। ਪਰ ਰਹਿਮਾਨ ਨੇ ਕਿਹਾ, ਨਹੀਂ, ਬਾਦਸ਼ਾਹ ਬਣਨ ਦੀ ਮੇਰੀ ਕੋਈ ਇੱਛਾ ਨਹੀਂ। ਮੈਂ ਤਾਂ ਆਪਣੇ ਪਿੰਡ ਜਾ ਕੇ ਲੋਕਾਂ ਲਈ ਇੱਕ ਹੁਨਰ ਦਾ ਸਕੂਲ ਖੋਲ੍ਹਣਾ ਚਾਹੁੰਦਾ ਹਾਂ, ਜਿੱਥੇ ਨੌਜਵਾਨਾਂ ਨੂੰ ਹਰ ਤਰ੍ਹਾਂ ਦਾ ਹੁਨਰ ਸਿਖਾਇਆ ਜਾਵੇ। ਪੈਸੇ ਲਈ ਕਿਸੇ ਨੂੰ ਆਪਣਾ ਸ਼ੌਂਕ ਨਾ ਛੱਡਣਾ ਪਵੇ, ਲੋਕ ਆਪਣੇ ਸ਼ੌਂਕ ਦਾ ਹੀ ਕਿੱਤਾ ਬਣਾ ਸਕਣ। ਤੁਸੀਂ ਬਸ ਸਕੂਲ ਖੋਲ੍ਹਣ ਵਿੱਚ ਮੇਰੀ ਮਦਦ ਕਰ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਬਾਦਸ਼ਾਹ ਬਹੁਤ ਖੁਸ਼ ਹੋਇਆ। ਉਸਨੇ ਰਹਿਮਾਨ ਨੂੰ ਆਪਣੇ ਖਜ਼ਾਨੇ ਵਿੱਚੋਂ ਬਹੁਤ ਸਾਰੀ ਧਨ ਦੌਲਤ ਅਤੇ ਹਾਥੀ ਘੋੜੇ ਦਿੱਤੇ। ਆਪਣੀ ਫੌਜ ਚੋਂ ਫੌਜੀਆਂ ਦੀ ਇੱਕ ਟੁਕੜੀ ਵੀ ਦਿੱਤੀ। ਰਹਿਮਾਨ ਸਾਰਾ ਖਜ਼ਾਨਾ ਤੇ ਆਪਣੀ ਪਤਨੀ ਨੂੰ ਲੈ ਕੇ ਪਿੰਡ ਨੂੰ ਤੁਰ ਪਿਆ। ਰਹਿਮਾਨ ਦਾ ਸਹੁਰਾ, ਜਿਸ ਨੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਬਹੁਤ ਡਰ ਰਿਹਾ ਸੀ, ਪਰ ਰਹਿਮਾਨ ਨੇ ਉਸ ਨੂੰ ਵੀ ਮਾਫ ਕਰ ਦਿੱਤਾ। ਘਰ ਆਉਣ ਤੇ ਜਦੋਂ ਉਸਨੇ ਸਾਰੀ ਹੱਡਬੀਤੀ ਆਪਣੇ ਬਾਪ ਨੂੰ ਸੁਣਾਈ ਤਾਂ ਉਹ ਬਹੁਤ ਖੁਸ਼ ਹੋਇਆ ਤੇ ਰਹਿਮਾਨ ਨੂੰ ਸ਼ਾਬਾਸ਼ ਦਿੰਦੇ ਹੋਏ ਕਹਿਣ ਲੱਗਾ ਕਿ ਤੂੰ ਵਾਕਈ ਬਹੁਤ ਹੁਸ਼ਿਆਰ ਹੈ, ਤੂੰ ਕਿੰਨੇ ਹੀ ਹੁਨਰ ਸਿੱਖ ਲਏ ਤੇ ਮੌਤ ਤੋਂ ਵੀ ਬਚ ਨਿਕਲਿਆ। ਮੈਨੂੰ ਤੇਰੇ ਤੇ ਬਹੁਤ ਮਾਣ ਹੈ ਪੁੱਤਰਾ, ਤੂੰ ਮੇਰਾ ਸਿਰ ਉੱਚਾ ਕੀਤਾ ਹੈ। ਰਹਿਮਾਨ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਿਤਾ ਜੀ, ਇੱਕ ਜਵਾਨ ਲਈ ਤਾਂ 70 ਹੁਨਰ ਵੀ ਘੱਟ ਹੁੰਦੇ ਨੇ। ਜੇ ਇੱਕ ਚੰਗਾ ਹੁਨਰ ਸਿੱਖਣ ਲਈ ਬੰਦੇ ਨੂੰ ਆਪਣੀ ਸਾਰੀ ਉਮਰ ਦੀ ਕਮਾਈ ਵੀ ਲਾਉਣੀ ਪਵੇ ਤਾਂ ਉਸ ਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਰਹਿਮਾਨ ਨੇ ਆਪਣੇ ਪਿੰਡ ਵਿੱਚ ਇੱਕ ਕਮਾਲ ਦਾ ਸਕੂਲ ਖੋਲ੍ਹਿਆ, ਜਿਸ ਵਿੱਚ ਹਰ ਤਰ੍ਹਾਂ ਦੇ ਹੁਨਰ ਸਿੱਖਣ ਦੀ ਸੁਵਿਧਾ ਸੀ, ਜਿੱਥੇ ਅਮੀਰ ਗਰੀਬ ਹਰ ਕੋਈ ਸਿੱਖਿਆ ਲੈ ਸਕਦਾ ਸੀ। ਸਾਰੇ ਇਲਾਕੇ ਵਿੱਚ ਰਹਿਮਾਨ ਦੇ ਹੀ ਚਰਚੇ ਸਨ। ਆਪਣੇ ਹੁਨਰ ਸਦਕਾ ਹੀ ਰਹਿਮਾਨ ਨੇ ਉਹ ਮੁਕਾਮ ਹਾਸਲ ਕਰ ਲਿਆ ਜੋ ਵਪਾਰੀ ਬਣ ਕੇ ਸ਼ਾਇਦ ਉਸ ਨੂੰ ਕਦੇ ਨਾ ਮਿਲਦਾ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।